ਓਹੋ, ਇਹ ਵੀ ਮੁੱਕੀ ਪਈ ਐ, ਇਹ ਕਿਹੜਾ ਲੱਗਦੀ ਐ। ਮੈਨੂੰ ਲੱਗਦਾ ਇਹ ਆ ਗਈ ਮੌਕੇ ਤੇ ਹੀ ਆ ਗਏ। ਜੀ ਤੁਸੀਂ ਆ ਗਏ, ਮੈਂ ਤੁਹਾਨੂੰ ਹੀ ਯਾਦ ਕਰਦੀ ਸੀ। ਮੇਰੇ ਨਾਲ ਲਿਪਸਟਿਕ ਮੁੱਕ ਗਈ, ਮੈਂ ਲਾਉਣ ਲੱਗੀ ਸੀ, ਜੋ ਦੇਖਿਆ ਉਹ ਭੁੰਨਣੀ ਮੁੱਕੀ ਪਈ ਹੈਗੀ।
Oh my god.
ਲਿਪਸਟਿਕ ਲੈ ਕੇ ਆਉਣੀ ਹੈ?
ਹੁਣੇ ਜਾਓ, ਲੈ ਕੇ ਆਓ।
ਹੁਣੇ ਜਾਣਾ ਪਊਗਾ? ਚੱਲ ਮੈਂ ਜਾਣਾ।
ਨਾ ਹੁਣੀ ਆਇਆ ਸੀਗਾ, ਹੁਣੀ ਫੇਰ ਚੱਲੇ ਆ। ਡਰ ਗਿਆ ਨਾ ਬਹੁਟੀ ਤੋਂ? ਮੈਂ ਕਿਹਾ ਸੀ ਮੈਨੂੰ ਚੱਪਲਾਂ ਲਿਆ ਦੀ।
ਬਾਈ ਡਰਦਾ ਕਾਹਨੂੰ ਹੈ, ਕਲੇਸ਼ ਤੋਂ ਡਰ ਲੱਗਦਾ, ਹੁਣ ਕਰੀਏ ਕੀ?
ਚੱਲ ਐਂ ਕਰੀ, ਹੁਣ ਆ ਗਰਮੀਆਂ ਆ ਗਈਆਂ ਤੇ ਚੱਪਲਾਂ ਲੈ ਕੇ ਆਈ ਮੈਨੂੰ ਕੋਈ।
ਅਹ ਕਿੰਨੇ ਨੰਬਰ ਚੱਪਲ ਆਊਗੀ?
ਆਹੋ, ਯਾਦ ਰੱਖੀ ਹੁਣ। ਉਹ ਨੰਬਰ ਤਾਂ ਪੱਕਾ ਵਿੱਚ ਐ, ਸਾਰੇ ਜਾਣਦੇ ਨੇ ਮੈਨੂੰ ਉੱਥੇ।
ਮੈਂ ਪਾਉਣੀ ਇਹਦੇ ਚੌਰੇ ਦੇ ਸੈਂਡਲ। ਜੀ ਗੱਲ ਸੁਣ ਕੇ ਜਾਇਓ ਮੇਰੀ ਵਾਲੀ ਜੀ।
ਹਾਂ, ਹੁਣ ਕੀ ਕੰਮ ਪੈ ਗਿਆ ਇਹਨੂੰ? ਗੁੱਸੇ 'ਚ ਬਾਗੀ ਅੰਦਰ, ਮੈਨੂੰ ਲੱਗਦਾ ਪੰਗਾ ਪੈ ਗਿਆ। ਹੁਣ ਕੀ ਰਹਿ ਗਿਆ ਸੀ? ਆਵਾਜ਼ ਮਾਰਤੀ ਦੁਬਾਰੇ।
ਨਾ ਕੰਮ ਤੁਹਾਨੂੰ ਮੈਂ ਭੇਜਿਆ, ਤੁਸੀਂ ਉਹ ਚੌਰੇ ਦੀ ਗੁਲਾਮੀ ਕਰਦੇ ਫਿਰਦੇ ਹੋਗੇ। ਲਿਆ ਦੋ ਉਹਨੂੰ ਚੱਪਲਾਂ। ਕਿਉਂ, ਕੀ ਹੋਇਆ? ਉਹ ਲੱਤੇ ਲੱਤਰ ਕੇ ਸਾਰਨ ਬੈਠਾ ਰਹਿੰਦਾ, ਆਪ ਨਹੀਂ ਲਿਆ ਸਕਦਾ ਹੈਗਾ?
ਉਹ ਕਮਲੀਏ, ਮੇਰਾ ਵੱਡਾ ਭਰਾ ਹੈ, ਮੇਰਾ ਫਰਜ਼ ਬਣਦਾ ਹੈ।
ਫਿਰ ਉਹ ਵੀ ਸਾਰਾ ਦਿਨ ਉਹਦੀ ਗੁਲਾਮੀ ਕਰਦੇ ਰਹਿੰਦੇ ਹੋ ਚੌਰੇ ਦੀ, ਤੁਹਾਨੂੰ ਪਤਾ ਨਹੀਂ ਹੈਗਾ?
ਪਹਿਲਾਂ ਤਾਂ ਬੋਲਣ ਦੀ ਅਕਲ ਸਿੱਖ। ਮੇਰਾ ਵੱਡਾ ਭਰਾ ਹੈ, ਗੱਲ ਢੰਗ ਨਾਲ ਕਰ।
ਮੈਂ ਤੁਹਾਨੂੰ ਮਾੜੀ ਜਿਹੀ ਇੱਜ਼ਤ ਕੀ ਦੇ ਜਾਂਦੀ ਹਾਂ, ਤੁਸੀਂ ਬਾਹਲਾ ਹੀ ਉਹ ਕਰਨ ਲੱਗ ਜਾਂਦੇ ਹੋ ਫਿਰ।
ਮੈਨੂੰ ਤਾਂ ਬਾਬਾ ਤੇਰੀ ਇੱਜ਼ਤ ਦੀ ਲੋੜ ਨਹੀਂ, ਪਰ ਮੇਰੇ ਭਰਾ ਨੂੰ ਵੱਧ ਘੱਟ ਗੱਲ ਕਰਨ ਦੀ ਲੋੜ ਨਹੀਂ।
ਕੋਈ ਗੱਲ ਨਹੀਂ, ਕੁਛ ਨਹੀਂ ਲਿਆਉਣਗੀਆਂ ਚੱਪਲਾਂ ਚੁੱਪਲਾਂ।
ਮੇਰੇ ਵੱਡੇ ਭਰਾ ਨੂੰ ਅੱਜ ਤੋਂ ਬਾਅਦ ਜੇ ਵੱਧ ਘੱਟ ਬੋਲਦੀ ਤੇ ਆ ਗਈ ਤਾਂ ਹਿਸਾਬ ਲਾ ਲਈ।
ਮੈਂ ਨਹੀਂ ਲਿਆਉਣ ਦਿੰਦੀ ਚੱਪਲਾਂ, ਕੋਈ ਚੱਪਲਾਂ ਨਹੀਂ ਲਿਆਉਣੀਆਂ।
ਕਿਉਂ ਨਹੀਂ ਲਿਆਉਣ ਦਿੰਦੀ ਤੂੰ?
ਨਹੀਂ ਲਿਆਉਣ ਦਿੰਦੀ। ਚੱਲ ਫਿਰ ਮੈਂ ਵੀ ਦੇਖਦੀ ਹਾਂ ਤੁਸੀਂ ਕਿਵੇਂ ਲਿਆਉਣੇ ਹੋ ਚੱਪਲਾਂ।
ਮੈਂ ਤਾਂ ਲੈ ਕੇ ਆਉਂਗਾ।
ਮੈਂ ਵੀ ਚੱਲੀ ਫਿਰ ਪੇਕਿਆਂ ਨੂੰ, ਤੁਸੀਂ ਲਿਆਇਓ ਚੱਪਲਾਂ।
ਮੈਂ ਲੈ ਤੂੰ ਜਾ ਪੇਕਿਆਂ ਨੂੰ। ਲੈ ਫੇਰ ਚੱਲੀ, ਪੈ ਗਿਆ ਪੰਗਾ। ਹੁਣ ਕੀ ਕਰਾਂਗਾ? ਜੇ ਹੁਣ ਮੈਂ ਬਾਹਰ ਜਾਣਾ ਬਾਈ ਮਜ਼ਾਕ ਉਡਾਊ, ਅੰਦਰ ਜਾਣਾ ਤਾਂ ਇਹਨੂੰ ਐ ਲੱਗੂ ਵੀ ਮੇਰੇ ਬਿਨਾਂ ਸਰਦਾ ਹੀ ਨਹੀਂ। ਹੁਣ ਮੈਂ ਕਿੱਧਰ ਨੂੰ ਜਾਵਾਂ? ਵੱਡਾ ਹੀ ਪੈ ਗਿਆ ਪਹਿਲਾਂ ਵਾਂਗੂ ਮੈਨੂੰ ਲੱਗਦਾ ਹੈ। ਬਾਈ ਕੋਲੇ ਜਾਊਂਗਾ ਬਾਈ ਨੇ ਭਰਜਾਈ ਨੂੰ ਦੱਸਣਾ ਹੈ, ਉਹਨੇ ਆਪਦੇ ਸਹੁਰਿਆਂ ਨੂੰ ਦੱਸਣਾ ਹੈ, ਮੇਰੀ ਹੋਰ ਬੇਇੱਜ਼ਤੀ ਹੋਊਗੀ। ਇਹਦੇ ਨਾਲੋਂ ਚੰਗਾ ਹੈ ਮੈਂ ਆਪਣੀ ਘਰ ਵਾਲੀ ਨੂੰ ਮਿਲਾ ਲਾਂ। ਮੈਂ ਪਹਿਲਾਂ ਦੇਖਾਂ ਤਾਂ ਸਹੀ ਵੀ ਕਰਦੀ ਹੈ ਕੀ ਇਹ, ਰੁੱਸ ਕੇ ਵੈਸੀ ਪੈ ਗਈ ਹੋਵੇ। ਅੰਦਰ ਜਾਣਾ, ਦੇਖਦਾ।
ਮੈਂ ਚੱਲੀ, ਇਹ ਨਹੀਂ ਹੈ ਲੋਟ ਆਉਂਦੇ, ਇਹਨਾਂ ਨੂੰ ਕਰਨ ਦੋ ਗੁਲਾਮੀ।
ਉਹ ਕੀ ਹੋ ਗਿਆ ਤੈਨੂੰ?
ਇਹਨਾਂ ਜੋਗੀ ਰਹਿਣ ਦੇ।
ਹੁਣ ਕੀ ਹੋ ਗਿਆ? ਐਡੀ ਕੀ ਗੱਲ ਹੋ ਗਈ ਵੀ?
ਦੇਖੋ।
ਉਹ ਤੂੰ ਛੱਡ ਇਹਨੂੰ ਇਹਨੂੰ ਛੱਡ, ਇਹਨੂੰ ਛੱਡ, ਇਹਨੂੰ ਛੱਡ।
ਨਹੀਂ ਬਸ ਮੈਂ ਨਹੀਂ ਕੋਈ ਗੱਲ ਸੁਣਨੀ ਤੁਹਾਡੀ।
ਇਹਨੂੰ ਛੱਡ। ਪਹਿਲਾਂ ਪਹਿਲਾਂ ਮੇਰੀ ਮੇਰੀ ਗੱਲ ਸੁਣ।
ਨਹੀਂ, ਮੈਂ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲੈ, ਤੂੰ ਕਿਤੇ ਨਹੀਂ ਜਾਣਾ, ਬੈਗ ਧਰ ਦੇ, ਠੀਕ ਹੈ? ਆਪਾਂ ਆਰਾਮ ਨਾਲ ਸ਼ਾਮ ਨੂੰ ਗੱਲ ਕਰਦੇ ਹਾਂ। ਮੈਂ ਤੇ
ਨਹੀਂ ਮੈਂ ਕੋਈ ਗੱਲ ਨਹੀਂ ਕਰਨੀ ਹੁਣ, ਤੁਸੀਂ ਉਹਦੀਆਂ ਪੱਕੀਆਂ ਖਾਇਓ ਨਾਨ।
ਯਾਰ ਕਿੱਡੀ ਕੁ ਗੱਲ ਹੋ ਗਈ ਤੂੰ ਇੰਨਾ ਗੁੱਸਾ ਕਰੀ ਜਾਨੀ ਹੈ ਮੈਨੂੰ ਐ ਦੱਸ ਪਹਿਲਾਂ ਘਰੇ ਕੋਈ ਹੈ ਨਹੀਂ ਰੋਟੀ ਕੌਣ ਪਕਾਊਗਾ ਤੂੰ ਤਾਂ ਕਹਿੰਦੀ ਮੈਂ ਚ- ਤੂੰ ਮੇਰੀ ਗੱਲ ਸੁਣ ਲੈ ਤੂੰ ਆਹ ਕੰਮ ਛੱਡ ਦੇ ਤੂੰ ਗੁੱਸਾ ਛੱਡ ਦੇ ਇਹਨੂੰ ਛੱਡ ਦੇ ਤੂੰ ਨਹੀਂ ਹੁਣ ਨਹੀਂ ਨਹੀਂ ਇਹਨੂੰ ਛੱਡ ਦੇ ਤੂੰ ਮੇਰੀ ਗੱਲ ਸੁਣ ਲੈ ਤੂੰ ਐਦਾਂ ਨਾ ਕਰ ਕਰ ਗੁਲਾਮੀ ਗੁਲਾਮੀ ਗੱਲ ਨਾ ਕਰ ਮੇਰਾ ਵੱਡਾ ਭਰਾ ਹੈ ਮੇਰਾ ਫਰਜ਼ ਬਣਦਾ ਸੇਵਾ ਕਰਨ ਦਾ ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ ਤੂੰ ਹੁਣ ਮੈਂ ਉੱਥੋਂ ਆਇਆ ਉਹ ਕੀ ਸੋਚੂਗਾ ਉਹਨੇ ਆਪਦੇ ਘਰ ਵਾਲੀ ਨੂੰ ਦੱਸਣਾ ਹੈ, ਭਾਬੀ ਨੂੰ ਦੱਸਣਾ ਹੈ, ਭਰਜਾਈ ਨੂੰ ਦੱਸਣਾ ਹੈ, ਭਰਜਾਈ ਨੇ ਆਪਦੇ ਪੇਕਿਆਂ ਨੂੰ ਦੱਸਣਾ ਹੈ।
ਨਹੀਂ। ਨਹੀਂ ਤੁਸੀਂ ਉਹਦੇ ਪੱਕੇ ਖਾਏ ਹੁਣ ਨਾਲ। ਨਹੀਂ ਮੈਂ ਚਾਹੂੰਗੀ। ਤੁਸੀਂ ਕਰੋ ਗੁਲਾਮੀ।
ਬਦਨਾਮੀ ਕਿਹਦੀ ਹੋਊਗੀ ਮੇਰੀ ਹੋਊ ਜਾਂ ਤੇਰੀ ਹੋਊ ਤਾਂ ਸਿਆਣੀ ਬਣ ਸਿਆਣੇ ਬਣੀਦਾ ਹੁੰਦਾ ਹੈ, ਪਰਿਵਾਰ ਨੂੰ ਜੋੜ ਕੇ ਰੱਖੀ।
ਨਹੀਂ ਬਸ ਮੈਨੂੰ ਨਹੀਂ ਪਤਾ।